ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਵੇਰ ਸਵੇਰ ਦੀ। ਮੈਂ ਤੁਹਾਡੀ ਆਪਣੀ ਜੀ Kirna bathinda ਵਾਲੀ। ਤੇ ਫਰੈਂਡ, ਅੱਜ ਆਪਾਂ ਚੱਲੇ ਆ ਮੁਹਾਲੀ ਚੰਡੀਗੜ੍ਹ, ਤੇ ਆਪਣਾ ਹੈਗਾ ਜੀ ਉੱਥੇ ਅੱਜ ਪੋਡਕਾਸਟ। ਉਹਨਾਂ ਨੂੰ ਮਹੀਨਾ ਹੋ ਗਿਆ ਸੀ ਵਿਚਾਰਿਆਂ ਨੂੰ ਡੇਢ ਫੋਨ ਕਰੀ ਜਾਂਦਿਆਂ ਨੂੰ, ਤੇ ਅੱਜ ਉਹਨਾਂ ਨੇ ਸਾਡੇ ਵਾਸਤੇ ਭੇਜੀ ਹੈ ਗੱਡੀ ਜੀ। ਤੇ ਆਪਾਂ ਉੱਠੇ ਆ ਸਵਾ ਪੰਜ ਵਜੇ ਦੇ, ਹੁਣ ਟਾਈਮ ਹੋ ਗਿਆ ਛੇ ਵੱਜਣ ਵਾਲੇ ਆ ਜੀ, ਤੇ ਗੱਡੀ ਸਾਡੀ ਪੰਜ ਮਿੰਟਾਂ ਚ ਆਉਣ ਵਾਲੀ ਆ। ਫੋਨ ਆ ਗਿਆ ਤੇ ਆਪਾਂ ਹੋ ਗਏ ਜੀ ਰੈਡੀ। ਤੇ ਸਾਡੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ, ਤੇ ਦਿਲ ਤੁਹਾਨੂੰ ਪਤਾ ਹੀ ਹੈ ਲਾਲ ਭੇਜਣੇ ਆ ਜੀ। ਤੇ ਫਿਰ ਤੁਹਾਨੂੰ ਅੱਜ ਸਾਰਾ ਅਸੀਂ ਦਿਖਾਵਾਂਗੇ ਚੰਡੀਗੜ੍ਹ ਮੁਹਾਲੀ ਵੀ ਕਿਆ ਗੱਲਬਾਤ ਆ ਉੱਥੇ। ਫਰੈਂਡ, ਆਪਾਂ ਚੱਲੇ ਜੀ ਪਹਿਲੀ ਵਾਰ, ਸਿੱਧੀ ਜੀ ਗੱਲ ਆ, ਕੰਫਿਊਜ਼ ਹੋ ਰਿਹਾ ਦਿਲ, ਚਲੋ ਦੇਖਦੇ ਆ। ਤੇ ਆਪਣੀ ਗੱਡੀ ਆ ਗਈ ਹੈ ਜੀ, ਮੈਂ ਤੁਹਾਨੂੰ ਦੱਸਿਆ ਸੀਗਾ ਆਪਾਂ ਜਾਣ ਲੱਗੇ ਆ, ਠੀਕ ਆ। ਬਾਕੀ ਫਿਰ ਤੁਹਾਨੂੰ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਅਹ, ਚੰਡੀਗੜ੍ਹ ਦੇ ਨਜ਼ਾਰੇ ਫਰੈਂਡ। ਹਾਂਜੀ, ਤੇ ਆਪਾਂ ਪਹੁੰਚ ਗਏ ਜੀ ਪਟਿਆਲਾ, ਤੇ ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਰਾਹੀਂ, ਠੀਕ ਹੈ। ਮੈਂ ਤੇ ਸਾਡਾ ਤੋਰੀ ਚੱਲੇ ਆ, ਤੇ ਆਪਣਾ ਪੋਡਕਾਸਟ ਹੈ ਜੀ, ਤੁਹਾਨੂੰ ਦੱਸਿਆ ਸੀ ਘਰੋਂ ਮੈਂ ਨਾ, ਤੇ ਚੱਲੇ ਆ ਆਪਾਂ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰੇ ਰਾਹੀਂ। ਤੇ ਪਹੁੰਚ ਗਏ ਆਪਾਂ ਪਟਿਆਲਾ, ਦੇਖ ਸਕਦੇ ਹੋ ਤੁਸੀਂ ਜੀ, ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਪਟਿਆਲਾ।
ਸਾਨੂੰ ਚਾਹ ਪੀਂਦੇ ਚਾਹ ਪੀ ਹਾਂ।
ਹੈ? ਚਾਹ ਪੀਣੀ ਆ?
ਪਟਿਆਲਾ ਨੂੰ ਤੇ ਚੱਲੇ ਟੂਲ ਬਾਕਸ ਨਾਲ ਹੀ ਹੈ।
ਹਾਂਜੀ।
ਦਿਖਾਉਂਦੇ ਆ ਜੀ ਤੁਹਾਨੂੰ, ਚਾਹ ਚੋ ਪੀਂਦੇ ਆ, ਪਰ ਹਵਾ ਤੜਕੇ ਇਹਦੇ ਚੱਲੇ ਆ।
ਚਾਹ।
ਦੇਖੋ ਜੀ, ਬਲੌਗਰ ਜਾ ਰਹੇ ਆ ਇੱਧਰ, ਦੇਖ ਸਕਦੇ ਹੋ ਤੁਸੀਂ, ਸਾਡੇ ਵਰਗੇ ਭਾਈ ਇਹ ਆ ਵਿਚਾਰੇ। ਦੇਖੋ ਧੁੰਦ ਬਹੁਤ ਜ਼ਿਆਦੇ ਆ, ਬਹੁਤ ਮੋਟਰਸਾਈਕਲ ਸੀਗੇ ਪਿੱਛੇ ਰਹਿ ਗਏ, ਤੇ ਚਾਹ ਵਾਲਾ ਕੋਈ ਮਿਲਿਆ ਹੀ ਨਹੀਂ ਸਾਨੂੰ ਇੱਥੇ ਹਜੇ। ਇਧਰ ਧੁੰਦ ਹੀ ਵਾਲੀ ਹੋਏ ਹੈ
ਤੁਰਦੀ ਬਹੁਤ ਹੁੰਦਾ ਹੈ।
ਹਨਾ, ਇਹ ਕੀ ਚੱਕਰ?
ਹਾਂ।
ਹਾਂ ਆ ਗਏ, ਹਾਂ ਬਹੁਤ ਜਾਈ ਜਾਂਦੇ ਆ। ਹਾਂਜੀ, ਹਮ,
ਬਹੁਤ ਨਸ਼ਾ ਤੁਰਦੀ।
ਧੁੰਦ ਵਾਲੀ ਜ਼ਿਆਦੇ ਆ। ਹਾਂ ਸਹੀ ਗੱਲ ਆ, ਦੇਖੋ ਜੀ ਧੁੰਦ ਬਹੁਤ ਜ਼ਿਆਦੇ ਆ, ਦਿੰਦਾ ਨਹੀਂ ਕੁਛ। ਪਿੱਛੇ ਵਧੀਆ ਮੌਸਮ ਸੀਗਾ।
ਬਹੁਤ ਜ਼ਿਆਦਾ ਧੁੰਦ। ਹਾਂਜੀ, ਤੇ ਆਪਾਂ ਇੱਥੇ ਆ ਗਏ, ਹੁਣ ਆਪਾਂ ਪੀਨੇ ਆ ਇੱਥੇ ਚਾਹ। ਪੱਖੇ ਚੱਲੀ ਜਾਂਦੇ ਆ, ਧੁੰਦ ਇੰਨੀ ਜ਼ਿਆਦੇ ਆ। ਲਵਲੀ ਢਾਬਾ ਇਹ ਜੀ। ਤੇ ਹਾਏ ਪੱਖੇ ਕਿਵੇਂ ਘੈਂਟ ਆ ਗੱਲ।
ਆ ਲੈ ਰਹੇ ਚਾਹ ਕਰਾਈਏ ਤਿੰਨ ਕੱਪ, ਠੰਡ ਆ ਬਹੁਤ ਆ।
ਲੈ ਲੈ ਮੇਰੀ ਬਣਾ। ਲਵਲੀ ਢਾਬੇ ਤੇ ਰੁਕੇ ਆ ਜੀ, ਪੱਖੇ ਚਲਾ ਰੱਖੇ ਇਹਨਾਂ ਨੇ। ਹੈ ਤਾਂ ਜ਼ਿਆਦਾ। ਚਾਹ ਪੀ ਕੇ ਚੱਲਦੇ ਆ ਮੁਹਾਲੀ ਆਪਾਂ, ਠੀਕ ਆ। ਆ ਲਿਆਈ ਆ ਮੈਂ ਉਹਦਾ ਪਰਸ ਜਿਹੜਾ ਮੈਨੂੰ ਗਿਫਟ ਆਇਆ ਸੀਗਾ, ਦੇਖ ਸਕਦੇ ਹੋ। ਤੇ ਬੈਠੇ ਕਿੱਥੇ
ਇੱਧਰ ਆਏ, ਪੱਖੇ ਬੰਦ ਕਰਾ ਦਿੰਦੇ।
ਪੱਖੇ ਚਲਾ ਰੱਖੇ ਇਹਨਾਂ ਨੇ।
ਇਹਨਾਂ ਦਾ ਪੱਖੇ ਚਲਾ ਰੱਖਿਆ ਵੇਖੋ। ਚਲੋ ਦਿਖਾਣੇ ਤੁਹਾਨੂੰ।
ਨਹੀਂ, ਇੱਧਰ ਹੋਰ ਦਿਖਾ ਦੇ ਮੈਨੂੰ ਤਾਂ, ਇਹਨਾਂ ਨੇ ਤਾਂ ਪੱਖੇ ਚਲਾ ਰੱਖੇ ਆ। ਆ ਗੱਡੀ ਹੈ ਜੀ, ਆਪਾਂ ਇੱਥੇ ਜਾ ਰਹੇ ਹਾਂ, ਠੀਕ ਆ। ਤੇ ਹੈਗਾ ਲਵਲੀ ਢਾਬਾ, ਲਵਲੀ ਢਾਬਾ। ਜਾ ਰਹੇ ਚੰਡੀਗੜ੍ਹ ਮੁਹਾਲੀ, ਪਹਿਲੀ ਵਾਰ ਜਾ ਰਹੇ ਆ, ਠੀਕ ਹੈ ਜੀ। ਉਧਰ ਝੂਲੇ ਵੀ ਆ।
ਮੈਂ ਤਾਂ ਝੂਟੇ ਲੈਣੇ।
ਆ ਮੈਂ ਝੂਲੇ ਲੈਣੀ ਆ। ਫੁੱਲ ਵੀ ਹੈ ਫਰੈਂਡ, ਫੁੱਲ। फूल है गुलाब का चमेली का नहीं, आशिक हूँ तुम्हारा तुम्हारी सहेली का नहीं।
ਉਹ ਸੀਟ ਤਾਂ ਗਿੱਲੀ ਹੈ,
ਫਰੈਂਡ ਝੂਲੇ ਜ਼ਰੂਰ ਲੈਣੇ ਸੀਗੇ, ਪਰ ਸੀਟ ਤੇ ਪਾਣੀ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆ।
ਸੀਟ ਗਿੱਲੀ ਹੈ।
ਮੈਂ ਨਹੀਂ ਲੈਣੇ ਝੂਲੇ। ਤੇ ਮੌਸਮ ਦੇਖੋ ਫਰੈਂਡ, ਇੱਧਰ ਇੰਨੀ ਧੁੰਦ ਧੁੰਦ ਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧੁੰਦ ਆ ਤੇ ਦਿਖਦਾ ਹੀ ਨਹੀਂ ਕੁਛ ਪਟਿਆਲੇ।
ਪਟਿਆਲੇ ਬਹੁਤ ਹੁੰਦਾ ਜੀ।
ਤੇ ਮੌਸਮ ਵਧੀਆ ਸੀਗਾ ਤੇ ਇੱਧਰ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਧੁੰਦ ਆ। ਆਪਾਂ ਚਾਹ ਪੀਂਦੇ ਆ, ਪਹਿਲਾਂ ਪੀਵਾਂਗੇ ਚਾਹ, ਫੇਰ ਪਊਗੀ ਕੋਈ ਗੱਲ ਰਾਹ। ਫਰੈਂਡ
ਦਿਖਾਣੇ ਤੁਹਾਨੂੰ ਜੀ।
ਪੀ ਲਓ ਫਿਰ ਚਾਹ, ਫਰੈਂਡ ਚਾਹ ਪੀ ਲਓ। ਉੱਥੇ ਪੱਖੇ ਚੱਲੀ ਜਾਂਦੇ ਆ, ਬੈਠ ਤਾਂ ਕਰਕੇ ਨਹੀਂ ਬੈਠੇ, ਠੰਡ ਲੱਗ ਜੂਗੀ।
ਚਾਹ ਸਵਾਦ ਆ।
ਚਾਹ ਬਹੁਤ ਸਵਾਦ ਐਂ ਲੱਗਦੀ ਮੈਂ ਘਰੇ ਹੀ ਪੀ ਜਾਂਦਾ, ਘਰ ਵਾਲੀ ਚਾਹ।
ਦਿਖਾਣੇ ਤੁਹਾਨੂੰ ਫਿਰ ਅੱਗੇ ਜਾ ਕੇ।
ਹਾਂਜੀ, ਤੇ ਚਾਹ ਆਪਾਂ ਪੀ ਲਈ ਆ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਲਵਲੀ ਢਾਬਾ। ਤੇ ਜਿੰਨੇ ਵੀ ਮੇਰੇ ਭੈਣ ਭਰਾ ਇੱਧਰ ਮੁਹਾਲੀ ਕੰਨੀ, ਚੰਡੀਗੜ੍ਹ ਕੰਨੀ ਡਰਾਈਵਰ ਮੇਰੇ ਭਰਾ ਜਾਂਦੇ ਆ, ਚਾਹੇ ਫੈਮਿਲੀ ਲੈ ਕੇ ਜਾਂਦੇ ਆ, ਤੇ ਤੁਸੀਂ ਜ਼ਰੂਰ ਇੱਥੇ ਹਨਾ ਚਾਹ ਪਾਣੀ ਪੀ ਕੇ ਜਾਇਓ।
ਲਵਲੀ ਢਾਬਾ।
ਬਹੁਤ ਵਧੀਆ ਗੱਲਬਾਤ ਹੈ ਜੀ, ਤੇ ਚਾਹ ਇੱਕ ਨੰਬਰ ਸੀਗੀ, ਠੀਕ ਹੈ। ਤੇ ਤੁਸੀਂ ਜ਼ਰੂਰ ਆਇਓ, ਠੀਕ ਹੈ। ਇਹਨਾਂ ਨੇ ਵਿਚਾਰਿਆਂ ਨੇ ਮੈਨੂੰ ਕਹਿਤਾ ਭਰਾਵਾ, ਮੈਂ ਚੱਲ ਕੋਈ ਗੱਲ ਨਹੀਂ, ਆਪਾਂ ਬੋਲ ਦਿੰਨੇ ਆ, ਬੋਲਣ ਚ ਕਿਹੜਾ ਹਨਾ। ਤੇ ਤੁਸੀਂ ਜ਼ਰੂਰ ਆਇਓ ਲਵਲੀ ਢਾਬੇ ਤੇ, ਠੀਕ ਹੈ ਜੀ। ਦਿਖਾ ਦਿੱਤਾ ਹੀ ਤੁਹਾਨੂੰ ਵੈਸੇ। ਹਾਂਜੀ, ਆਪਾਂ ਜਾ ਰਹੇ ਹਾਂ ਏਅਰਪੋਰਟ ਰੋਡ ਜੀ, ਠੀਕ ਹੈ। ਪਹੁੰਚਣ ਵਾਲੇ ਹਾਂ ਬਸ ਆਪਾਂ, ਤੇ ਦਿਖਾ ਰਹੇ ਹਾਂ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਅੱਛਾ, ਜਿੱਥੋਂ ਜਹਾਜ਼ ਉੱਡਦੇ, ਇੱਥੋਂ ਉੱਡਦੇ ਆ ਫਰੈਂਡ ਜਹਾਜ਼। ਘੈਂਟ ਆ ਨਾ ਲੋਕੇਸ਼ਨ ਜੀ ਦਾ, ਲੋਕੇਸ਼ਨ ਏਅਰਪੋਰਟ ਰੋਡ।
ਓਕੇ, ਇੱਧਰ ਦਿਖਾ।
ਹੂੰ
ਘੈਂਟ ਲੋਕੇਸ਼ਨ ਹੈ ਨਾ ਯਾਰ।
ਹਾਂ, ਲੋਕੇਸ਼ਨ ਤਾਂ ਹੁਣ ਫਿਰ ਚੰਡੀਗੜ੍ਹ ਕੌਣ ਆਖੇ ਨੂੰ।
ਮੁਹਾਲੀ ਸਿਟੀ ਸੈਂਟਰ ਆ, ਮੁਹਾਲੀ ਸਿਟੀ ਸੈਂਟਰ ਆ।
ਅੱਛਾ, ਮੁਹਾਲੀ ਸਿਟੀ ਸੈਂਟਰ।
ਹੂੰ
ਅੱਛਾ,
ਇੱਥੇ ਆ।
ਹਾਂ, ਇੱਥੇ ਆਉਣਾ ਬਹੁਤ ਔਖਾ ਭਰਾਵਾ, ਥੱਕ ਗਏ।
ਇੱਥੋਂ ਸਾਹਮਣੇ ਸਿੱਧਾ ਏਅਰਪੋਰਟ ਆ।
ਅੱਛਾ ਜੀ।
ਆ ਜਿਹੜੀ ਰੋਡ।
ਹਮ, ਵਿਚਾਰੇ ਸੱਚੀ ਯਾਰ।
ਟ੍ਰੈਫਿਕ ਚ ਰੁਕੇ ਪਏ ਆ।
ਹੋਰ ਟ੍ਰੈਫਿਕ ਚ ਰੁਕੇ ਪਏ ਆ ਜੀ। ਤੇ ਚੱਲ ਪਈ।
ਫੇਰ ਰੁਕ ਗਏ।
ਕਿਉਂ, ਇਹ ਕੀ ਗੱਲ?
ਹਾਂ,
ਚਲੋ ਬਈ ਚਲੋ।
ਉਹ ਦੇਖੋ ਉਧਰ ਉਧਰ ਦਿਖਾ ਬਿਲਡਿੰਗ।
ਹੂੰ ਬਿਲਡਿੰਗਾਂ ਤਾਂ ਬਹੁਤ ਉੱਚੀਆਂ ਉੱਚੀਆਂ ਇੱਥੇ ਚੰਡੀਗੜ੍ਹ ਸ਼ਹਿਰ। ਦੇਖੋ ਜੀ ਬਿਲਡਿੰਗਾਂ ਚੰਡੀਗੜ੍ਹ ਦੀਆਂ। ਹੈ ਗੰਦ ਬਹੁਤ ਬਈ।
ਆਹੀ ਹੈ ਗੱਲ।
ਹੂੰ ਝੰਡੇ ਲਹਿਰਾ ਰਹੇ ਆ ਸਾਡੇ ਦੇਸ਼ ਦੇ।
ਹੈਲੋ ਹੈਲੋ, ਹਾਂਜੀ
ਜੀ। ਤੇ ਹੁਣ ਆਪਾਂ ਗੱਡੀ ਤੋਂ ਉਤਰ ਗਏ ਆ। ਇੱਥੋਂ ਗੱਡੀ ਸਾਨੂੰ ਹੋਰ ਲੈਣ ਵਾਸਤੇ ਆ ਰਹੀ ਆ। ਤੇ ਸਾਡਾ ਬਾਈ ਜਿਹੜਾ ਲੈ ਕੇ ਆਇਆ ਸਾਨੂੰ ਬਠਿੰਡੇ ਤੋਂ, ਤੇ ਉਹ ਵੇਖਣ ਗਿਆ ਗੱਡੀ ਵਾਲੇ ਨੂੰ। ਸਾਨੂੰ ਇੱਥੋਂ ਕੈਬ ਲੈਣ ਆ ਰਹੀ ਹੈ। ਫਰੈਂਡ ਅੱਜ ਫਰੈਂਡ ਦਿਖਾਵਾਂ ਤੁਹਾਨੂੰ ਚੰਡੀਗੜ੍ਹ ਫਰੈਂਡ,
ਹੈਲੋ, ਹਾਂਜੀ ਵੀਰੇ,
ਚੰਡੀਗੜ੍ਹ ਫਰੈਂਡ, ਚੰਡੀਗੜ੍ਹ
ਅਸੀਂ ਇੱਥੇ ਖੜੇ ਹਾਂ ਜੀ, ਇੱਥੇ ਆ ਲਿਖਿਆ ਨਾ ਜੀ ਆਇਆਂ ਨੂੰ।
ਟ੍ਰੈਫਿਕ ਪੁਲਿਸ ਉਹ ਉੱਥੇ ਲਿਖਿਆ ਅੱਗੇ।
ਇਹ ਇੱਕ ਮਿੰਟ, ਜਿੱਥੇ ਆ ਲਿਖਿਆ ਵੀਰੇ ਟ੍ਰੈਫਿਕ ਪੁਲਿਸ ਆ, ਮੈਨੂੰ ਇੰਨਾ ਪਤਾ ਨਹੀਂ, ਮੁਹਾਲੀ ਪਹਿਲੀ ਵਾਰ ਆਏ ਹਾਂ।
ਕੈਬ ਵਾਲੇ ਦਾ ਆ ਗਿਆ ਫੋਨ। ਅਸੀਂ ਆਏ ਆ ਫਸਟ ਵਾਰ, ਸਾਨੂੰ ਇੰਨਾ ਪਤਾ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਆ ਲਿਖਿਆ ਹੈਗਾ Indian Institute of Science Education. ਹਾਂ, ਇੱਕ ਮਿੰਟ, ਮੈਂ ਤੁਹਾਡੀ ਗੱਲ ਹੀ ਕਰਾਨਾ ਜੀ। ਆ ਹੈਗਾ ਜੀ ਸੀਪੀ ਮਾਲ,
ਦੇਖੋ ਜੀ ਸੀਪੀ ਮਾਲ ਚੰਡੀਗੜ੍ਹ। ਤੇ
ਬਹੁਤ ਸੋਹਣਾ ਯਾਰ। ਆ ਦੇ ਆ ਕੀ ਰੰਗ ਬਰੰਗੇ ਜੀ।
ਹਾਂ, ਤੇ ਆਪਾਂ
ਇਹ ਛੱਬੀ ਜਨਵਰੀ ਮਨਾ ਰਹੇ ਅੱਜ।
ਛੱਬੀ ਜਨਵਰੀ ਮਨਾ ਰਹੇ ਜੀ
ਛੱਬੀ ਜਨਵਰੀ ਬਣਾ ਮਨਾ ਰਹੇ ਆ। ਆਪਾਂ ਦੂਜੀ ਕੈਬ 'ਚ ਬੈਠ ਗਏ ਆ ਜੀ। ਤੇ ਉਹ ਬਾਈ ਵਿਚਾਰਾ ਚਲਾ ਗਿਆ ਜਿਹੜਾ ਸਾਨੂੰ ਬਠਿੰਡੇ ਤੋਂ ਲੈ ਕੇ ਆਇਆ ਸੀ। ਤੇ ਆਪਾਂ ਦੂਸਰੀ ਕੈਬ 'ਚ ਹੁਣ ਬੈਠੇ ਆ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਇੱਥੇ ਹੋਮਲੈਂਡ।
ਹੋਮਲੈਂਡ
ਤੇ ਬਾਈ ਸਿੱਧੂ ਨੇ ਕਿਹਾ ਸੀ ਜਿਹੜਾ ਮੂਸੇ ਵਾਲੇ ਨੇ, ਆਪਾਂ ਤਾਂ ਉਹਦੇ ਮੂੰਹੋਂ ਸੁਣਿਆ ਸੀ ਹੋਮਲੈਂਡ, ਆਪਾਂ ਇਹ ਪਹਿਲੀ ਵਾਰ ਆ।
ਬਾਈ।
ਤੇ ਬਹੁਤ ਵਧੀਆ ਚੰਡੀਗੜ੍ਹ ਸ਼ਹਿਰ, ਵਧੀਆ ਸੋਹਣਾ ਸ਼ਹਿਰ ਹੈਗਾ ਤੇ ਪੈਸੇ ਵਾਲੇ ਦਾ ਸ਼ਹਿਰ ਹੈ ਜੀ।
ਇਹ ਆਪਣੇ ਵਰਗਿਆਂ ਵਾਸਤੇ ਨਹੀਂ ਹੈ।
ਹਾਂਜੀ
ਜਿਨ੍ਹਾਂ ਕੋਲ ਚੰਗੀਆਂ ਛਿੱਲਾਂ ਮੋਟੀਆਂ, ਉਹ ਉਹਨਾਂ ਵਾਸਤੇ ਇਹ ਸ਼ਹਿਰ ਬਹੁਤ ਵਧੀਆ।
ਹਾਂਜੀ।
ਹਾਂਜੀ, ਉਹਨਾਂ ਵਾਸਤੇ ਆ ਤੇ
ਹਮ
ਜੇ ਆਪਾਂ ਮਾਤੜ ਬੰਦੇ ਆਖੀਏ ਵਧੀਆ, ਆਪਣੇ ਵਾਸਤੇ ਹੈ ਵਧੀਆ ਵਾ, ਕਮਾਈ ਦਾ ਸਾਧਨ ਚੰਗਾ ਇੱਥੇ,
ਨਹੀਂ। ਹਾਂਜੀ, ਅੱਛਾ ਜੀ।
ਅੱਛਾ ਜੀ।
ਸੋਰਸ ਵੀ ਬਹੁਤ ਆ ਇੱਥੇ।
ਤੇ ਹਾਂਜੀ,
ਤੇ ਦੇਖ ਲਓ ਫਿਰ ਸੀਪੀ ਮਾਲ
ਇਹ ਸੀਪੀ ਮਾਲ ਆ।
ਸੀਪੀ ਮਾਲ ਚੰਡੀਗੜ੍ਹ।
ਤੁਹਾਨੂੰ ਦਿਖਾਣੇ ਫਿਰ ਅੱਗੇ ਆਪਾਂ ਹੋਮਲੈਂਡ।
ਆ ਗਿਆ ਜੀ।
ਸ਼ਹੀਦਾਂ ਸਾਹਿਬ ਸਾਹਿਬ ਗੁਰਦੁਆਰਾ ਜੀ, ਬਹੁਤ ਸੋਹਣਾ ਹੈ ਨਾ ਗੁਰਦੁਆਰਾ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ ਸੱਚਾ ਪਾਤਸ਼ਾਹ, ਮਾਲਕਾ ਤੂੰ ਹੀ ਹੈ ਪਰਮਾਤਮਾ।
ਆ ਰਿਹਾ ਜੀ ਹੋਮਲੈਂਡ।
ਆ ਰਿਹਾ ਜੀ ਗੁਰਦੁਆਰਾ ਸਾਹਿਬ ਦੇ ਜਮਾ ਸਾਹਮਣੇ, ਇੱਥੇ ਲੰਗਰ ਪਾਣੀ ਵੀ ਚੱਲ ਰਿਹਾ।
ਆ ਆ ਦੇਖੋ ਜੀ ਹੋਮਲੈਂਡ,
ਤੇ ਹੋਮਲੈਂਡ ਦੇਖ ਲਓ ਜੀ, ਇਹ ਹੈ ਜੀ ਹੋਮਲੈਂਡ। ਸਾਡੇ ਬਾਈ ਸਿੱਧੂ ਨੇ ਕਿਹਾ ਸੀ ਜਿਹੜਾ ਮੂਸੇ ਵਾਲੇ ਨੇ।
ਤੁਹਾਨੂੰ ਯਾਦ ਹੀ ਹੋਊਗਾ
ਤੇ ਮੇਰੀ ਭੈਣ ਵੀ ਰਹਿੰਦੀ ਹੈ ਇੱਥੇ, ਅਫਸਾਨਾ ਖਾਨ, ਤੇ ਹੋਰ ਵੀ ਸਾਡੇ ਬਹੁਤ ਭਰਾ ਕਲਾਕਾਰ ਰਹਿੰਦੇ ਆ।
ਜੀ। ਦੇਖੋ
ਇਹ ਅੱਛਾ ਹੋਮਲੈਂਡ ਹੈ।
ਹੂੰ
ਹਾਂਜੀ, ਇਹ ਬਿਲਡਿੰਗ ਹੈ, ਇਹਦੇ ਵਿੱਚ ਅਠਾਈ ਕਿ ਤੀਹ ਫਲੋਰ ਨੇ, ਮਤਲਬ ਮੰਜ਼ਿਲਾਂ।
ਅੱਛਾ ਅੱਛਾ ਜੀ, ਅੱਛਾ ਬਾਈ, ਜਿਹੜਾ ਸੈਕਟਰ ਸੁਕਟਰ ਉਹ ਕਿ-
ਸੈਕਟਰ ਇਹ ਸਾਰਾ ਸੈਕਟਰ ਹੀ ਨੇ, ਜਿੱਦਾਂ ਆਹ ਸੱਤਰ ਸੈਕਟਰ ਚ ਆਪਾਂ।
ਅੱਛਾ ਅੱਛਾ ਅੱਛਾ, ਸੈਕਟਰ ਹੈ, ਠੀਕ ਹੈ ਜੀ।
ਹਾਂਜੀ, ਇਹ ਸੱਤਰ ਸੈਕਟਰ ਚ ਆ ਗਏ ਆਪਾਂ,
ਸੱਤਰ ਸੈਕਟਰ ਸੈਕਟਰ
ਸੱਤਰ।
ਸੱਤਰ ਸੈਕਟਰ।
ਸੱਤਰ ਸੈਕਟਰ ਫਰੈਂਡ, ਮੈਨੂੰ ਨਹੀਂ ਕਹਿਣਾ ਹੁੰਦਾ, ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਪੰਜਾਬੀ ਬੰਦੇ ਆ।
ਤੇ ਇੱਧਰਲਾ ਸਤੱਤਰ ਆ ਗਿਆ, ਉਸ ਵਾਲੀ ਸਾਹਿਬ ਅਠੱਤਰ ਆ।
ਅੱਛਾ ਜੀ,
ਤੁਹਾਨੂੰ ਦਿਖਾਣੇ ਜੀ ਅੱਗੇ ਜਾ ਕੇ ਹੋਰ ਵੀ।
ਤੇ ਬਣੇ ਰਹੋ ਤੇ ਸਾਡੇ ਬਲੌਗ ਦੇ ਨਾਲ। ਬਸ ਆਪਾਂ ਹੁਣ ਉੱਥੇ ਜਿੱਥੇ ਆਪਣਾ ਪੋਡਕਾਸਟ ਆ ਉੱਥੇ ਆਪਾਂ ਪਹੁੰਚਣ ਵਾਲੇ ਆ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ।
ਆਹ ਮਾਤਾ ਗੁਜਰ ਕੌਰ ਦੇ ਨਾਂ ਦਾ ਗੁਰਦੁਆਰਾ ਬਣਿਆ ਹੋਇਆ।
ਉਹ ਵਾਲਾ ਜੀ,
ਆਹ ਆਹ ਜੀ ਜਿਹੜਾ ਆਹ
ਮਾਤਾ ਗੁਜਰ ਕੌਰ ਜੀ,
ਉਹ ਦੇਖੋ ਜੀ ਆ ਰਿਹਾ
ਆ ਰਿਹਾ
ਮਾਤਾ ਗੁਜਰ ਕੌਰ ਗੁਰਦੁਆਰਾ ਜੀ।
ਜੀ
ਸੁੰਦਰ ਕੌਰ, ਸੁੰਦਰ ਕੌਰ।
ਹਾਂ, ਸੁੰਦਰ ਕੌਰ, ਮਾਤਾ ਸੁੰਦਰ ਕੌਰ ਜੀ ਗੁਰਦੁਆਰਾ ਸਾਹਿਬ।
ਸੁੰਦਰ ਕੌਰ, ਸੁੰਦਰ ਕੌਰ।
ਦੇਖੋ ਜੀ ਬਿਲਡਿੰਗਾਂ ਕਿੰਨੀਆਂ ਵੱਡੀਆਂ ਵੱਡੀਆਂ, ਟਾਵਰ ਦੇਖ ਸਕਦੇ ਹੋ ਤੁਸੀਂ। ਆਪਾਂ ਘੁੰਮ ਰਹੇ ਆ ਚੰਡੀਗੜ੍ਹ
ਘੁੰਮਣ ਨਹੀਂ ਆਏ ਆਪਾਂ, ਪੋਡਕਾਸਟ ਕਰਨ ਆਏ ਆ, ਘੁੰਮਣ ਆਵਾਂਗੇ।
ਹੁਣ ਇਸ ਟਾਈਮ ਤਾਂ ਆਪਾਂ ਘੁੰਮ ਹੀ ਰਹੇ ਆ। ਦੇਖੋ ਜੀ ਕਿਆ ਬਾਤ ਹੈ, ਬਹੁਤ ਘੈਂਟ ਗੱਲਬਾਤ ਹੈ ਜੀ। ਤੇ ਪੈਸੇ ਪਾ ਕੇ ਆਇਓ ਜੇਬ ਦੇ ਵਿੱਚ ਫੁੱਲ ਰੁਪਈਏ ਜੇ ਤੁਸੀਂ ਚੰਡੀਗੜ੍ਹ ਘੁੰਮਣਾ ਤਾਂ ਜੀ।
ਹੂੰ
ਆਪਾਂ ਪਹੁੰਚ ਗਏ ਹਨਾ ਜਿੱਥੇ ਆਪਣਾ ਪੋਡਕਾਸਟ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ D six D six six friend. ਤੇ ਹੁਣ ਮੈਨੂੰ ਲੱਗਦਾ ਡਰ ਇੱਥੇ, ਇਹ ਕਹਿੰਦੇ ਵੀ ਜਾਣਾ ਪਊਗਾ ਉਹਦੇ ਤੇ ਲੈਫਟ ਤੇ, ਲੈਫਟ ਤਾਂ ਤੁਹਾਨੂੰ ਪਤਾ ਮੈਨੂੰ ਤਾਂ ਡਰ ਲੱਗਦਾ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਪੌੜੀਆਂ ਰਾਹੀਂ, ਨਾਲੇ ਮੈਂ ਪਤਲੀ ਹੋ ਜਾਊਂਗੀ, ਪੌੜੀਆਂ ਰਾਹੀਂ ਚੜ੍ਹ ਚੱਲਦੇ ਆ। ਆ ਦੇਖ ਲਓ ਫਰੈਂਡ, ਦਿਖਾ ਦੇ ਬਾਕੀ ਸਾਰਾ,
ਦੇਖੋ ਭੈਣ,
ਉੱਚੀਆਂ ਉੱਚੀਆਂ ਬਿਲਡਿੰਗਾਂ, ਬਹੁਤ ਵਧੀਆ ਗੱਲਬਾਤ ਹੈ।
ਚਲੋ
ਚਲੋ ਜੀ, ਆ ਜੀ ਜੀ, ਬਾਏ ਬਾਏ।
ਆ ਚੜ ਗਈ ਮੰਮੀ ਲਿਫਟ 'ਚ।
ਲਿਫਟ 'ਤੇ ਜਾ ਰਹੇ ਫਰੈਂਡ, ਡਰ ਲੱਗਦਾ ਬਹੁਤ ਜ਼ਿਆਦਾ।
ਹਾਈ ਬੀਬੀ,
ਡਰਦੀ ਕਿਉਂ ਮੰਮੀ?
ਹਾਈ ਬੀਬੀ, ਪੌੜੀਆਂ ਹੀ ਨਹੀਂ ਸੀ ਬਾਈ,
ਪੌੜੀਆਂ ਦਾ ਟਾਈਮ ਲੱਗ ਜਾਂਦਾ।
ਪੌੜੀਆਂ ਨਾ ਜਾ ਵੜਦੀ। ਮੈਂ ਤਾਂ ਜਾਣਾ ਕਿਹੜੇ ਚ ਆਪਾਂ
ਦਸ ਮਿੰਟ ਹੀ ਜਾਣਗੇ।
ਦਸ ਮਿੰਟ ਲਈ ਜਾਣਾ। ਫਰੈਂਡ, ਦੇਖ ਸਕਦੇ ਹੋ ਤੁਸੀਂ ਲੈਫਟ ਕੂ ਕੂ ਕਰੀ ਜਾਂਦੇ ਆ, ਕੂ ਕੂ।
ਚੱਕੋ ਜੀ, ਆ ਗਏ।
ਏ ਆ ਗਈ ਫਰੈਂਡ, ਆ ਗਈ। ਚਲੋ ਬੱਚਾ ਆਇਓ ਫਰੈਂਡ।
ਚਲੋ ਜੀ।
ਦੇਖੋ ਫਰੈਂਡ, ਕਿੰਨੀ ਘੈਂਟ ਲੋਕੇਸ਼ਨ, ਚੰਡੀਗੜ੍ਹ ਦੇ ਨਜ਼ਾਰੇ ਨੇ ਪੱਟਿਆ।
ਮੇਰਾ ਦਿਲ ਕਹਿੰਦਾ ਮੈਂ ਇੱਥੇ ਹੀ ਰਹਿ ਪਾਵਾਂ ਓਏ।
ਉਹ ਬਹੁਤ ਉੱਚਾ ਓਏ, ਦੇਖੋ ਨੀਚੇ ਦਿਖਾ, ਨੀਚੇ।
ਦੇਖੋ ਜੀ,
ਨਹੀਂ।
ਆ ਗਏ ਜੀ ਵਾਪਸ ਜਿੱਥੇ ਆਪਾਂ ਆਉਣਾ ਸੀਗਾ। ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਕੋਈ ਗੱਲਬਾਤ।
ਹੁਣ ਦਿਖਾਣੇ ਆ।
ਦੇਖੋ ਜੀ, ਸਾਰੇ ਕਲਾਕਾਰ, ਪੁਰਾਣੇ ਕਲਾਕਾਰਾਂ ਦੀਆਂ ਲੱਗੀਆਂ ਹੋਈਆਂ ਇੱਥੇ ਤਸਵੀਰਾਂ। ਮੈਨੂੰ ਬਹੁਤ ਵਧੀਆ ਲੱਗਿਆ। ਸਾਰੇ ਸਿੰਗਰਾਂ ਦੀਆਂ, ਪੁਰਾਣਿਆਂ ਦੀਆਂ ਸਾਰੇ ਤਸਵੀਰਾਂ ਲੱਗੀਆਂ ਹੋਈਆਂ ਇੱਥੇ, ਦੇਖ ਸਕਦੇ ਹੋ ਤੁਸੀਂ। ਬਹੁਤ ਘੈਂਟ ਗੱਲਬਾਤ ਆ। ਨਛੱਤਰ ਛੱਤਾ ਜੀ ਵੀ ਆ ਬੈਠੇ, ਚਮਕੀਲਾ, ਮਾਮਾ ਸਦੀਕ, ਗੁਰਦਾਸ ਮਾਨ ਤੇ ਸਰਦੂਲ ਸਿਕੰਦਰ ਜੀ, ਸੁਰਿੰਦਰ ਸਿੰਦਾ, ਅੱਬਰ ਕੋਟੀ, ਕੁਲਵਿੰਦਰ ਢਿੱਲੋਂ, ਸਾਰੇ ਜਾਣੇ ਲੱਗੇ। ਬਹੁਤ ਘੈਂਟ ਗੱਲਬਾਤ ਆ। ਚਾਹ ਪੀ ਲਓ ਫਰੈਂਡ। ਚਾਹ ਦੇ ਨਾਲ ਦਿੱਤੇ ਬਿਸਕੁਟ ਆਪਾਂ ਨੂੰ। ਬਿਸਕੁਟ ਆਪਾਂ ਇੱਕ ਹੀ ਖਾਵਾਂਗੇ, ਤੁਹਾਨੂੰ ਪਤਾ ਆਪਾਂ ਨੂੰ ਇੰਨਾ ਹੈ ਨਹੀਂਗਾ ਸ਼ੌਂਕ ਖਾਣ ਪੀਣ ਦਾ। ਬਿਸਕੁਟ ਚਟਨੀ ਰੋਟੀ ਦਾ ਸ਼ੌਂਕ ਆਪਾਂ ਨੂੰ ਫਰੈਂਡ। ਆਪਾਂ ਚੰਡੀਗੜ੍ਹ ਦੀ ਚਾਹ ਪੀਤੀ ਹੈ ਜੀ ਤੇ ਬਿਸਕੁਟ ਖਾਂਦੇ ਆ। ਹਾਂਜੀ ਫਰੈਂਡ, ਬੈਠ ਗਿਆ ਆਪਾਂ ਮਾਈਕਾ ਸ਼ੈਕਾ ਦੇ ਸਾਹਮਣੇ, ਠੀਕ ਆ ਨਾ? ਤੁਹਾਨੂੰ ਮੈਂ ਘਰੋਂ ਕਹਿ ਕੇ ਤੁਰੀ ਤੇ ਦੇਖੋ ਲਾਈਟਿੰਗ ਪੈ ਰਹੀ ਆ ਤੇ ਰੋਸ਼ਨੀ ਪੂਰੀ ਪੈ ਰਹੀ ਆ, ਮੇਰੇ ਫੋਕਸ ਹੋ ਰਿਹਾ, ਠੀਕ ਆ? ਪਾਥੀ ਜਿੱਡੇ ਮੂੰਹ ਦੇ ਫਰੈਂਡ ਆਪਣੇ। ਤੇ ਆਪਾਂ ਕਰਾਂਗੇ ਤੇ ਹਾਸੇ ਠੱਠੇ ਵਾਲੀਆਂ ਗੱਲਾਂ ਜੀ, ਠੀਕ ਹੈ? ਤੇ ਵਧੀਆ ਲੱਗਿਆ ਇਹਨਾਂ ਨੂੰ ਇੱਥੇ ਚੰਡੀਗੜ੍ਹ ਫਰੈਂਡ। ਮੈਂ ਆਈ ਆ Kiran bathinda, ਆ ਦੇਖੋ, ਠੀਕ ਹੈ ਨਾ? ਆਪਣੇ ਵਰਗਾ ਬੰਦਾ ਹੈ ਹੀ ਨਹੀਂ ਕੋਈ ਜੱਗ ਤੇ। ਤੇ ਫਰੈਂਡ ਤੋਰੀ ਸਾਡਾ ਬਣਾ ਰਿਹਾ ਮੇਰਾ ਬਲੌਗ, ਤੇ ਆਪਾਂ ਇੱਥੇ ਕਰਾਂਗੇ ਭੈਣ ਨਾਲ ਗੱਲਾਂ ਬਾਤਾਂ। ਤੇ ਇਹਨਾਂ ਨੇ ਮੈਨੂੰ ਗੱਡੀ ਵੀ ਕਰਾਤੀ ਫਰੈਂਡ ਬਠਿੰਡੇ ਜਾਣ ਨੂੰ ਵਾਪਸ। ਹੁਣ ਉਧਰੋਂ ਆਈ ਵੀ ਹੈ ਲੈ ਕੇ ਮੈਨੂੰ, ਤੇ ਦੋ ਦੋ ਗੱਡੀਆਂ ਤੇ ਆਈ ਆ ਫਰੈਂਡ ਮੈਂ, ਦੇਖ ਲਓ। ਐ ਚੜਾਈ ਆ Kirna ਦੀ, ਏਡੀ ਵੀ ਮਾੜੀ ਮੋਟੀ ਗੱਲ ਥੋੜੀ ਹੈ।
ਹੈਲੋ।
ਹਾਂਜੀ, ਤੇ ਪੋਡਕਾਸਟ ਆਪਣਾ ਹੋ ਗਿਆ ਤੇ ਆਪਾਂ ਚੱਲੇ ਆ ਜੀ ਹੁਣ ਘਰੇ ਵਾਪਸ ਬਠਿੰਡੇ। ਬਹੁਤ ਵਧੀਆ ਲੱਗਿਆ ਭੈਣ ਨੂੰ ਮਿਲ ਕੇ। ਪੋਡਕਾਸਟ ਜ਼ਰੂਰ ਦੇਖਿਓ। ਚੈਨਲ ਤੇ ਕਿਹੜਾ ਪਊਗਾ?
ਸ਼ਿੱਦਤ।
ਇਹਨਾਂ ਤੇ ਬੋਲ ਦਿਓ।
ਸ਼ਿੱਦਤ ਚੈਨਲ।
ਹਾਂਜੀ, ਤੇ ਸਾਰਾ ਪੋਡਕਾਸਟ ਦੇਖਿਓ, ਦਿਲ ਭੇਜ ਦਿਓ ਲਾਲ, ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਚੰਡੀਗੜ੍ਹ ਦੇ ਨਜ਼ਾਰਿਆਂ ਨੇ Kirna ਨੂੰ ਪਟਿਆ ਤੇ ਆਹ ਦੇਖ ਸਕਦੇ ਹੋ ਤੁਸੀਂ, ਚੰਡੀਗੜ੍ਹ ਬਹੁਤ ਸੋਹਣਾ ਸ਼ਹਿਰ ਆ, ਬਹੁਤ ਜ਼ਿਆਦਾ। ਤੇ ਦੇਖੋ ਫਰੈਂਡ, ਹਾਏ ਕਿੰਨਾ ਸੋਹਣਾ ਹਨਾ।
ਬਸ ਤੁਸੀਂ ਆਏ ਨਾ ਹੁਣ ਇੱਥੇ, ਛੇਤੀ ਆਣਾ।
ਹਮ ਚਲੇ ਫੋਟੋ ਕਰ ਲਓ।